ਗੁਰਮੁਤ ਸੰਗੀਤ ਅਕੈਡਮੀ ਜਿਹੜੀ ਕਿ ਮਾਨਸਾ ਵਿਖੇ ਚੱਲ ਰਹੀ ਹੈ ਇਸ ਸੰਗੀਤ ਅਕੈਡਮੀ ਗੁਰਦੁਆਰਾ ਗੁਰਮਤ ਪ੍ਰਕਾਸ਼ ਸਾਹਿਬ ਤੇ ਖਾਲਸੇੜ ਦੇ ਸਹਿਯੋਗ ਦੇ ਨਾਲ ਭਾਈ ਸੁਖਵਿੰਦਰ ਸਿੰਘ ਨੇ ਉਹਨਾਂ ਦੇ ਗ੍ਰਹਿ ਵਿਖੇ ਜਿਹੜੀ ਚਲਾਈ ਜਾ ਰਹੀ ਹੈ ਇਸ ਅਕੈਡਮੀ ਦੇ ਵਿੱਚ ਇਸ ਵੇਲੇ 30 ਦੇ ਨੇੜੇ ਜਿਹੜੇ ਵਿਦਿਆਰਥੀ ਨੇ ਸਿੱਖਣ ਵਾਲੇ ਉਹ ਇੱਥੋਂ ਇਸ ਅਕੈਡਮੀ ਤੋਂ ਲਹਾ ਲੈ ਰਹੇ ਹਨ ਕੋਈ ਵੀ ਵੀਰ ਭੈਣ ਕੋਈ ਸਾਡੇ ਬੱਚੇ ਜਿਹੜੇ ਤੇ ਕੀਰਤਨ ਸਿੱਖਣਾ ਆਉਂਦੇ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਸ਼ੁਲਕ ਨਹੀਂ ਉਹਨਾਂ ਤੋਂ ਕੋਈ ਪੈਸਾ ਇਸ ਸੇਵਾ ਦਾ ਨਹੀਂ ਲਿਆ ਜਾਂਦਾ ਤੇ ਜਿਹੜੀਆਂ ਕਲਾਸਾਂ ਨੇ ਗੁਰਦੁਆਰਾ ਗੁਰਮਤ ਪ੍ਰਕਾਸ਼ ਸਾਹਿਬ ਵਿਖੇ ਪਹਿਲਾਂ ਮਾਨਸਾਹਿਬ ਵਿਖੇ ਚੱਲਦੇ ਸਨ ਪਰ ਉੱਥੇ ਜਗ੍ਹਾ ਥੋੜੀ ਤਰਕੇ ਬਹੁਤ ਬੱਚੇ ਜਿਹੜਾ ਦਾ ਫਾਇਦਾ ਨਹੀਂ ਸੀ ਲੈ ਪਾਉਂਦੇ ਦਾਦੇ ਲੈਣ ਤੋਂ ਰਹਿ ਜਾਂਦੇ ਹੁੰਦੇ ਸੀ ਇੰਜੀਨੀਅਰ ਸਿੰਘਿੰਦਰ ਸਿੰਘ ਜੀ ਤੇ ਉਹਨਾਂ ਨੂੰ ਫਿਰ ਗੁਰਦੁਆਰਾ ਸਰਨੂ ਰਲ ਕੇ ਉਪਰਾਲਾ ਕੀਤਾ ਗਿਆ ਕਿ ਉਹਨਾਂ ਨੇ ਆਪਣਾ ਜਿਹੜਾ ਘਰ ਦਾ ਉੱਤੇ ਵਾਲਾ ਪੋਰਸ਼ਨ ਸੀ ਉਹਨੂੰ ਅਕੈਡਮੀ ਦੇ ਵਿੱਚ ਕਨਵਰਟ ਕੀਤਾ ਤੇ ਉਹਨਾਂ ਨੇ ਫਿਰ ਖਾਲਸੇਡ ਨੂੰ ਇਸ ਸਹਿਯੋਗ ਦੇ ਲਈ ਬੇਨਤੀ ਪੱਤਰ ਜਿਹੜਾ ਕਿ ਪੇਜੇ ਸੀ ਵੀ ਜਿਹੜੇ ਸਾਜ ਨੇ ਉਹਨਾਂ ਦੇ ਵਿੱਚ ਮਦਦ ਕੀਤੀ ਜਾਵੇ ਸੋ ਉਹ ਸਾਜਾਂ ਦੀ ਜਿਹੜੀ ਮਤਦਆ ਖਾਲਸਾੜ ਵੱਲੋਂ ਕੀਤੀ ਗਈ ਹੈ ਤੇ ਜਿਹੜੇ ਸਿਖਾਉਣ ਵਾਲੇ ਵੀਰ ਨੇ ਇੱਥੇ ਭਾਈ ਗੋਵਿੰਦ ਸਿੰਘ ਜੀ ਤੇ ਭਾਈ ਉਤਾਰ ਸਿੰਘ ਜੀ ਉਹਨਾਂ ਦੇ ਜਿਹੜੇ ਆ ਸੇਵਾਵਾਂ ਦਾ ਖਰਚਾ ਉਹ ਗੁਰਦੁਆਰਾ ਸਾਹਿਬ ਵੱਲੋਂ ਚੁੱਕਿਆ ਜਾਂਦਾ ਜੀ ਤੇ ਇਹ ਜਿਹੜੀਆਂ ਕਲਾਸਿਸ ਨੇ ਹਫ਼ਤੇ 'ਚ 6 ਦਿਨ ਹੁੰਦੀਆਂ ਨੇ ਸ਼ਾਮ 4 ਵਜੇ ਤੋਂ ਲੈ ਕੇ 7 ਵਜੇ ਤੱਕ ਹੈ ਖਾਲਸਾ ਸਿੜ ਵੱਲੋਂ ਪਹਿਲਾਂ ਵੀ ਇਸ ਪ੍ਰਕਾਰ ਦੀਆਂ ਜਿਹੜੀਆਂ ਸੇਵਾਵਾਂ ਨੇ 2010 ਤੋਂ 9 ਦੇ ਵਿੱਚ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਹਨ ਤੇ ਕਾਫੀ ਲੰਮਾ ਸਮਾਂ ਜਿਹੜੀਆਂ ਚੱਲੀਆਂ ਵੀ ਨੇ ਗੁਰਮਤ ਸੰਗੀਤ ਅਕੈਡਮੀਆਂ ਜਿਹੜੀਆਂ ਸੀਗੀਆਂ ਉਹ ਸਰਹੱਦੀ ਪੰਜਾਬ ਦੇ ਸਰਹੱਦੀ ਇਲਾਕੇ ਦੇ ਵਿੱਚ ਸ਼ੁਰੂ ਹੋਈਆਂ ਸੀ ਜਦੋਂ ਬੈਚ ਮੁਕੰਮਲ ਹੋ ਗਏ ਅੱਗੇ ਬੱਚਿਆਂ ਦੀ ਗਿਣਤੀ ਘਟਣ ਕਰਕੇ ਉਹ ਕਲਾਸਿਸ ਫਿਰ ਤਾਂ-ਤਾਂ ਤੇ ਜਿਹੜੀਆਂ ਬੰਦ ਹੋ ਗਈਆਂ ਸਨ ਪਰ ਇੱਥੇ ਜਿਵੇਂ ਸੰਗਤ ਵੱਲੋਂ ਅਪਰੋਚ ਕੀਤੀ ਗਈ ਸੀ ਜਿਵੇਂ ਸੁਖਵਿੰਦਰ ਸਿੰਘ ਜੀ ਵੱਲੋਂ ਜਿਵੇਂ ਅਪਰੋਚ ਕੀਤੀ ਗਈ ਸੀ ਇਸ ਬਾਬਤ ਇਲਾਕੇ ਦੀ ਸੰਗਤਾਂ ਦੇ ਸਬੰਧੀ ਇੱਥੇ ਜਿਹੜੀ ਮੰਤਰ ਜਿਵੇਂ ਜੇਕਰ ਪੰਜਾਬ ਦੇ ਬੇਵੀ ਹੁਣੇ ਸੇਵਾਵਾਂ ਚੱਲ ਰਹੀਆਂ ਨੇ ਤੇ ਉੱਥੇ ਸਾਡੇ ਕਿਸੇ ਵੀ ਸਹਿਯੋਗ ਦੀ ਲੋੜ ਹੁੰਦੀ ਹੈ ਤਾਂ ਅਸੀਂ ਉਥੋਂ ਦੇ ਸੰਗਤਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਖਾਲਸਾ ਢਰੋਂ ਸੰਪਰਕ ਜ਼ਰੂਰ ਕਰਨ ਇਹ ਜਿਹੜੀ ਸਪੋਰਟ ਹੈ ਉਹ ਖੁੱਲੇ ਰੂਪ ਚ ਹੈ ਕਿ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆ ਜਾਣ ਦੀ ਲੋੜ ਪੈਂਦੀ ਹੈ ਤਾਂ ਉਹ ਵੀ ਖਾਲਸਾ ਵੱਲੋਂ ਜਿਹੜੇ ਮੁਹਿਆ ਕਰਵਾਈ ਜਾਣਗੇ